ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ programme Prime Discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਕਰਦੇ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ Jatinder Pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਮਾਲ ਵਿਭਾਗ ਦੇ ਅਫਸਰ ਹੜਤਾਲ ਤੇ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸਖਤ ਐਕਸ਼ਨ ਲੈਣ ਦੀ ਗੱਲ ਕਹਿ ਦਿੱਤੀ ਹੈ। ਹੜਤਾਲ ਖਤਮ ਹੋਵੇਗੀ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਜੇ ਕਾਰਵਾਈ ਹੋਈ ਕੀ ਵਾਕਈ ਸਖਤ ਹੋਵੇਗੀ ਜੀ?
ਕਾਰਵਾਈ ਹੋਈ ਤੇ ਬਹੁਤ ਸਖਤ ਹੋਵੇਗੀ। ਇਹਨਾਂ ਤਹਿਸੀਲਦਾਰਾਂ ਦੀ ਐਸੋਸੀਏਸ਼ਨ ਨੇ ਇਹਨਾਂ ਤੇ ਦੋਸ਼ ਇਹ ਲੱਗਦਾ ਕਿ ਦੋ ਹਜ਼ਾਰ ਬਾਈ 'ਚ ਕੁਝ ਸਿਆਸੀ ਧਿਰਾਂ ਦੀ ਚੁੱਕਣਾ 'ਚ ਉਦੋਂ ਵੀ ਹੜਤਾਲ ਕੀਤੀ ਸੀ, ਔਰ ਇਕੱਲਿਆਂ ਇਹਨਾਂ ਨਹੀਂ ਸੀ ਕੀਤੀ, ਇਹਨਾਂ ਦੀ ਹਮਾਇਤ ਵਿੱਚ ਪੀ ਸੀ ਐਸ ਅਫਸਰ ਵੀ ਚੱਲੇ ਸੀ। ਇਹ ਹੜਤਾਲ ਤੇ ਚਲੇ ਗਏ। ਜਦੋਂ ਪੀ ਸੀ ਐਸ ਅਫਸਰਾਂ ਨੇ ਆਖਿਆ ਕਿ ਅੱਜ ਸ਼ਾਮ ਨੂੰ ਅਸੀਂ ਵੀ ਮੀਟਿੰਗ ਕਰਾਂਗੇ ਤੇ ਇਹਨਾਂ ਦੀ ਹਮਾਇਤ ਕਰਾਂਗੇ, ਮੁੱਖ ਮੰਤਰੀ ਨੇ ਉਸੇ ਵੇਲੇ ਚੀਫ ਸੈਕਟਰੀ ਤੋਂ ਇੱਕ ਚਿੱਠੀ ਜਾਰੀ ਕਰਾਈ ਕਿ ਜਿਹੜੇ ਲੋਕ ਅੱਜ ਸ਼ਾਮ ਤੱਕ ਇੰਨੇ ਵਜੇ ਤੱਕ ਆਪਣੀਆਂ ਡਿਊਟੀਆਂ ਤੇ ਹਾਜ਼ਰ ਨਾ ਹੋਏ, ਉਹਨਾਂ ਦੇ ਉੱਤੇ ਆਰਡਰ ਨਵਾਂ ਲਾਗੂ ਕੀਤਾ ਜਾਵੇਗਾ। ਉਹਦੇ 'ਚ ਇੱਕ ਲਫ਼ਜ਼ ਪਾਇਆ ਸੀ ਡਾਈਸ ਨਾਨ। ਡਾਈਸ ਨਾਨ ਅੰਗਰੇਜ਼ੀ ਦਾ ਲਫ਼ਜ਼ ਹੈ, ਜਿਹਦਾ ਮਤਲਬ ਹੁੰਦਾ ਕਿ ਇਹ ਦਿਨ ਜਿਹੜਾ ਗੈਰ ਕਾਨੂੰਨੀ ਕੂੜੇ ਕਚਰੇ ਦਾ ਦਿਨ ਗਿਣਿਆ ਜਾਵੇਗਾ, ਇਹ ਕਿਸੇ ਹਾਜ਼ਰੀ 'ਚ ਨਹੀਂ ਪੈਣਾ ਤੇ ਇਸ ਦਿਨ ਤੁਹਾਡੀ ਸਰਵਿਸ ਵਿੱਚ ਬ੍ਰੇਕ ਪੈ ਜਾਏਗੀ, ਅੱਗੋਂ ਨਵੀਂ ਸਰਵਿਸ ਵੀ ਸ਼ੁਰੂ ਹੋਵੇਗੀ, ਉਹ 'ਚ ਪਿਛਲੀ ਸਾਰੀ ਸੀਨੀਅਰਟੀ ਖਤਮ। ਇਹ ਜਦੋਂ ਉਹਨੇ ਆਰਡਰ ਜਾਰੀ ਕੀਤਾ ਤੇ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਪਹਿਲਾਂ ਪੀ ਸੀ ਐਸ ਅਫਸਰਾਂ ਦੀ ਐਸੋਸੀਏਸ਼ਨ ਦਾ ਬਿਆਨ ਆਇਆ ਕਿ ਅਸੀਂ ਕੋਈ ਮੀਟਿੰਗ ਨਹੀਂ ਕਰ ਰਹੇ, ਅਸੀਂ ਹੜਤਾਲ ਤੇ ਨਹੀਂ ਜਾ ਰਹੇ। ਮਗਰੋਂ ਤਹਿਸੀਲਦਾਰ ਵੀ ਅੱਗੜ ਪਿਛੜ ਕਾਰਾਂ ਭਜਾ ਕੇ, ਜੀਪਾਂ ਭਜਾ ਕੇ ਦਫ਼ਤਰਾਂ ਵਿੱਚ ਹਾਜ਼ਰ ਹੋਣ ਲੱਗ ਪਏ ਸਨ ਤੇ ਸ਼ਾਮ ਤੱਕ ਸਾਰੇ ਹਾਜ਼ਰ ਹੋ ਗਏ ਸਨ ਤੇ ਅਗਲੇ ਦੋ ਦਿਨ ਛੁੱਟੀਆਂ ਦੇ ਵਿੱਚ ਵੀ ਰਜਿਸਟਰੀਆਂ ਕਰਦੇ ਰਹੇ ਸਨ। ਅੱਜ ਜਿਹੜਾ ਆਰਡਰ ਜਾਰੀ ਕੀਤਾ ਗਿਆ ਫਿਰ ਉਹ ਉਹਦੇ 'ਚ ਧਿਆਨ ਨਾਲ ਪੜ੍ਹ ਲੈਣ, ਡਾਈਸ ਨਾਨ। ਔਰ ਮੁੱਖ ਮੰਤਰੀ ਨੇ ਜਿਹੜਾ ਇਹ ਕਹਿ ਦਿੱਤਾ ਕਿ ਤੁਸੀਂ ਬਿਲਕੁਲ ਨਾ ਆਓ, ਕੋਈ ਗੱਲ ਨਹੀਂ, Punjab 'ਚ ਬਹੁਤ ਸਾਰੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਤੁਹਾਡੀ ਥਾਂ 'ਤੇ ਆਉਣ ਨੂੰ ਤਿਆਰ, ਅਸੀਂ ਉਹਨਾਂ ਨੂੰ ਲੈ ਆਵਾਂਗੇ। ਓਨਾ ਚਿਰ ਤੱਕ ਅਸੀਂ ਕਾਨੂੰਗੋ ਪ੍ਰਮੋਟ ਕਰਕੇ ਤੇ ਉਹਨਾਂ ਤੋਂ ਵੀ ਰਜਿਸਟਰੀਆਂ ਕਰਾਵਾਂਗੇ ਤੇ ਜਿੱਥੇ ਜਿੱਥੇ ਐਸ ਡੀ ਐਮ ਤੇ ਐਗਜ਼ੈਕਟਿਵ ਮੈਜਿਸਟ੍ਰੇਟ ਬੈਠੇ ਨੇ ਉਹਨਾਂ ਤੋਂ ਵੀ ਰਜਿਸਟਰੀਆਂ ਕਰਵਾ ਲਵਾਂਗੇ। ਐਗਜ਼ੈਕਟਿਵ ਮੈਜਿਸਟ੍ਰੇਟ ਜਦੋਂ ਲਾਉਣੇ ਹੋਣ ਤੇ ਇਲੈਕਸ਼ਨ ਵਿੱਚ ਹੋਵੇ ਜਾਂ ਕੋਈ ਅਮਨ ਕਾਨੂੰਨ ਦੀ ਸਥਿਤੀ ਹੋਵੇ ਤੇ ਐਗਜ਼ੈਕਟਿਵ ਮੈਜਿਸਟ੍ਰੇਟ ਸਿਰਫ ਪੀ ਸੀ ਐਸ ਅਫਸਰ ਨਹੀਂ ਹੁੰਦੇ, ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਵੀ ਐਗਜ਼ੈਕਟਿਵ ਅਫਸਰ ਹੁੰਦਾ, ਬਿਜਲੀ ਬੋਰਡ ਦਾ ਐਸ ਡੀ ਓ ਵੀ ਐਗਜ਼ੈਕਟਿਵ ਅਫਸਰ ਹੁੰਦਾ, ਪੀ ਡਬਲਿਊ ਡੀ ਦਾ ਐਸ ਡੀ ਓ ਦਾ ਉਹ ਵੀ ਐਗਜ਼ੈਕਟਿਵ ਅਫਸਰ ਹੁੰਦਾ। ਬਹੁਤ ਸਾਰੇ ਐਗਜ਼ੈਕਟਿਵ ਅਫਸਰ ਹੋਰ ਮਹਿਕਮਿਆਂ 'ਚ ਹੈ, ਕੋਆਪਰੇਟਿਵ ਦਾ ਅਸਿਸਟੈਂਟ ਰਜਿਸਟਰਾਰ ਵੀ ਐਗਜ਼ੈਕਟਿਵ ਅਫਸਰ ਹੁੰਦਾ।
ਉਹਨਾਂ ਸਾਰਿਆਂ ਨੂੰ ਜੇ ਪਾਵਰਾਂ ਦੇ ਦਿੱਤੀਆਂ ਗਈਆਂ ਕਿ ਜਾਓ ਤੁਸੀਂ ਤਹਿਸੀਲਾਂ 'ਚ ਰਜਿਸਟਰੀਆਂ ਕਰਾਓ, ਉਹ ਤਾਂ ਛਾਲਾਂ ਮਾਰਦੇ ਇਸ ਟੈਂਪਰੇਰੀ ਡਿਊਟੀ 'ਤੇ ਆਉਣਗੇ, ਫਿਰ ਇਹ ਵੇਖ ਲੈਣ ਇਹਨਾਂ ਦਾ ਬਣਨਾ ਕੀ ਹੈ।
ਜੀ
ਮੈਂ ਪਹਿਲੇ ਦਿਨ ਵੀ ਆਖਿਆ ਸੀ ਕਿ ਇਹਨਾਂ ਨੂੰ ਇੱਕ ਵਾਰੀ ਹੜਤਾਲ ਕਰ ਲੈਣ ਦੇਣੀ ਚਾਹੀਦੀ ਹੈ, ਜਿਹੜੇ ਪਾਸੇ ਨੂੰ ਇਹ ਤੁਰ ਪਏ ਤਰੀਕਾ ਗਲਤ ਹੈ। ਕੀ ਲੋਕੀ ਹੁਣ ਵਿਜੀਲੈਂਸ ਤੋਂ ਛਾਪੇ ਮਰਵਾਉਣੇ ਬੰਦ ਕਰ ਦੇਣ? ਕੀ ਤੁਹਾਡੇ ਬੰਦਿਆਂ ਨੇ ਪੈਸੇ ਖਾਣੇ ਬੰਦ ਕਰ ਦਿੱਤੇ? ਅਜੇ ਤਾਂ ਪਿਛਲੇ ਹਫ਼ਤੇ ਦੀ ਗੱਲ ਹੈ, ਇੱਕ ਵੱਡੇ ਘਾਊਂ ਕੱਪ ਨੂੰ ਨੌਕਰੀ ਤੋਂ ਕੱਢਿਆ ਗਿਆ ਔਰ ਉਸ ਜਿਹੜੇ ਬੰਦੇ ਨੂੰ ਕੱਢਿਆ ਗਿਆ ਉਹਦਾ ਪਰਿਵਾਰਕ ਪਿਛੋਕੜ ਦੇਸ਼ ਭਗਤੀ ਦਾ, ਪਰ ਉਹਦੀ ਬਦਨਾਮੀ ਇਸ ਵੇਲੇ Punjab 'ਚ ਸਭ ਤੋਂ ਵੱਧ ਸੀ। ਹੁਣ ਤੁਸੀਂ ਜਿਹੜਾ ਤੁਹਾਡਾ ਇੱਕ ਸਾਥੀ ਤਹਿਸੀਲਦਾਰ ਪੈਸੇ ਲੈਂਦਾ ਫੜਿਆ ਜਾਵੇ, ਉਹਦੇ ਪੱਖ ਵਿੱਚ ਵੀ ਹੜਤਾਲ ਕਰਦੇ ਹੋ। ਤੁਹਾਨੂੰ ਯਾਦ ਹੈ ਕਿ ਅਕਾਲੀ ਭਾਜਪਾ ਸਰਕਾਰ ਦੇ ਵਕਤ ਲੁਧਿਆਣੇ 'ਚ ਇੱਕ ਤਹਿਸੀਲਦਾਰ ਫੜਿਆ ਗਿਆ ਸੀ, ਤੁਹਾਡਾ ਹੀ ਤਹਿਸੀਲਦਾਰ ਸੀ। ਉਸ ਤਹਿਸੀਲਦਾਰ ਦੇ ਪੱਖ 'ਚ ਤੁਸੀਂ ਬੋਲ ਨਹੀਂ ਸਕੇ। ਉਹਨੇ ਆਪਣੀ ਫਿਰ ਗੱਲ ਆਪ ਆਖੀ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਮੈਂ ਹਰ ਮਹੀਨੇ ਪੰਜਾਹ ਲੱਖ ਰੁਪਈਏ ਐਸ ਡੀ ਐਮ ਨੂੰ ਦਿੰਦਾ, ਪਝੱਤਰ ਲੱਖ ਏ ਡੀ ਸੀ ਨੂੰ ਅਤੇ ਇੱਕ ਕਰੋੜ ਰੁਪਈਆ ਡੀ ਸੀ ਨੂੰ ਦਿੰਦਾ। ਤੁਸੀਂ ਨਹੀਂ ਸੀ ਬੋਲੇ। ਜਿਸ ਦਿਨ ਤੁਹਾਡੇ ਨਾਲ ਦਾ ਇੱਕ ਰਜਿਸਟਰਾਰ ਲੁਧਿਆਣੇ ਦੀ ਤਹਿਸੀਲ ਦੇ ਵਿੱਚ ਰਜਿਸਟਰੀਆਂ ਕਰਦਾ, ਕੁਛ ਲੋਕਾਂ ਨੇ ਆ ਕੇ ਫੜ ਕੇ ਧੂਹ ਕੇ ਕੁੱਟਿਆ, ਪਾਰਕਿੰਗ ਵਿੱਚ ਲੈ ਗਏ, ਉਹਦੇ ਸਾਰੇ ਕੱਪੜੇ ਲਾਹ ਤੇ, ਔਰ ਕੱਪੜੇ ਲਾਹ ਕੇ ਇਕੱਲਾ ਕੱਛਾ ਉਹਦਾ ਰਹਿ ਗਿਆ ਸੀ, ਉਹ ਵੀ ਲਾਗੇ ਖੜ੍ਹੇ ਲੋਕਾਂ ਨੇ ਆਖਿਆ, ਇੱਥੇ ਔਰਤਾਂ ਫਿਰਦੀਆਂ, ਸ਼ਰਮ ਕਰੋ, ਇੱਥੋਂ ਤੱਕ ਨਾ ਜਾਓ। ਇੰਨਾ ਕੁਛ ਹੋਣ ਤੋਂ ਬਾਅਦ ਕੀ ਤੁਸੀਂ ਇਹੋ ਜਿਹਾ ਕੋਈ ਸਟੈਂਡ ਲਿਆ ਸੀ ਜਿਹੜਾ ਅੱਜ ਲੈਂਦੇ ਫਿਰਦੇ ਹੋ? ਕਿ ਜੋ ਕੁਛ ਤੁਸੀਂ ਕਰ ਰਹੇ ਠੀਕ ਨਹੀਂ, Punjab ਦੇ ਲੋਕ ਤੁਹਾਡੇ ਨਾਲ ਸਹਿਮਤ ਨਹੀਂ ਜੇ, ਤੁਸੀਂ ਆਪਣੇ ਪੈਰਾਂ 'ਤੇ ਕੁਹਾੜਾ ਮਾਰਦੇ ਪਏ, ਸਰਕਾਰ ਅਜੇ ਵੀ ਤੁਹਾਨੂੰ ਕਹਿੰਦੀ ਹੈ ਤੇ ਠੀਕ ਹੈ, ਮੇਰੀ ਸਮਝ ਆ ਜਾਓ। ਤੁਹਾਡੀਆਂ ਮੰਗਾਂ ਨੇ, ਮੰਗਾਂ ਬਾਰੇ ਗੱਲ ਕਰ ਸਕਦੇ ਹਾਂ, ਪਰ ਇਹ ਆਖਣਾ ਕਿ ਸਾਡੇ ਬੰਦਿਆਂ 'ਤੇ ਕੇਸ ਵਾਪਸ ਲਓ, ਬੰਦਿਆਂ ਦੇ ਖਿਲਾਫ ਵਿਜੀਲੈਂਸ ਦੇ ਕੇਸ ਨੇ, ਕਰਪਸ਼ਨ ਦੇ ਕੇਸ ਨੇ, ਕਰਪਸ਼ਨ ਦੇ ਕੇਸ ਅੱਜ ਇੱਕ ਮਹਿਕਮਾ ਬੰਦ ਕਰਾਵੇ ਫਿਰ ਦੂਸਰਾ, ਤੁਸੀਂ ਹੜਤਾਲਾਂ ਕਰ ਕਰਕੇ ਬੰਦ ਕਰਾਓਗੇ। ਜਿਨ੍ਹਾਂ ਨੇ ਵਿਜੀਲੈਂਸ ਵਾਲਿਆਂ ਨੇ ਫੜਿਆ, ਉਹਨਾਂ ਨੇ ਇੱਕ ਮਹੀਨੇ ਦੇ ਅੰਦਰ ਅੰਦਰ ਮੇਰੇ ਹਿਸਾਬ ਨਾਲ ਅਠੱਤੀ ਬੰਦੇ ਪੁਲਿਸ ਦੇ ਆਪਣੇ ਸਿਪਾਹੀ ਤੋਂ ਲੈ ਕੇ ਹਵਾਲਦਾਰ ਤੇ ਇੰਸਪੈਕਟਰ ਤੱਕ ਦੇ ਫੜੇ ਨੇ। ਉਹਨਾਂ ਨੂੰ ਤਾਂ ਕਿਸੇ ਨੇ ਉੱਥੇ ਪੁਲਿਸ ਨੇ ਹੜਤਾਲ ਕਰਕੇ ਨਹੀਂ ਆਖਿਆ ਕਿ ਸਾਡੇ ਵੀ ਛਡਾ ਦਿਓ। ਇਹ ਜਿਹੜਾ ਢੰਗ ਤੁਸੀਂ ਵਰਤਿਆ ਹੈ ਗਲਤ ਢੰਗ ਹੈ। ਬਾਕੀ ਮਹਿਕਮੇ 'ਚ ਡਾਕਟਰ ਵੀ ਪੈਸੇ ਲੈਂਦੇ ਫੜੇ ਗਏ ਨੇ, ਬਿਜਲੀ ਬੋਰਡ ਦੇ ਐਸ ਡੀ ਓ, ਜੇ ਈ ਤੇ ਥੱਲੇ ਲਾਈਨਮੈਨ ਵੀ ਪੈਸੇ ਲੈਂਦੇ ਫੜੇ ਗਏ ਨੇ। ਕੀ ਉਹਨਾਂ 'ਚੋਂ ਕਿਸੇ ਨੇ ਇਸ ਗੱਲ 'ਤੇ ਹੜਤਾਲ ਕੀਤੀ ਹੈ? ਤੁਹਾਡੀ ਹੜਤਾਲ ਜਿਹੜੀ ਹੈ ਇਹ ਸਾਬਤ ਕਰਨ ਲਈ ਕਾਫੀ ਹੋ ਜਾਣੀ ਹੈ ਲੋਕਾਂ 'ਚ ਕਿ ਤੁਸੀਂ ਪੈਸੇ ਵਾਸਤੇ ਕਿਸੇ ਵੀ ਹੱਦ ਤੱਕ ਜਾਂਦੇ ਹੋ। ਨਾ ਜਾਓ, ਅਜੇ ਵੀ ਵਾਪਸ ਆ ਜਾਓ। ਤੁਹਾਨੂੰ ਅਕਲ ਦੀ ਗੱਲ ਕੋਈ ਦੱਸੇ ਤੇ ਤੁਹਾਨੂੰ ਕੌੜੀ ਲੱਗਦੀ ਹੈ।
ਪਰ ਕੱਲ੍ਹ ਨੂੰ ਇਹ ਗੱਲਾਂ ਤੁਹਾਡੇ ਅੱਗੇ ਜਦੋਂ ਆਈਆਂ, ਫਿਰ ਤੁਸੀਂ ਮੱਥੇ ਨੂੰ ਹੱਥ ਮਾਰ ਕੇ ਰੋਵੋਗੇ। ਚਾਰ ਪੰਜ ਬੰਦੇ ਆ ਵੈਸਟਡ ਇੰਟਰਸਟ ਜਿਹੜੇ ਸਾਰੀ ਯੂਨੀਅਨ ਨੂੰ ਖਰਾਬ ਕਰਕੇ ਗਲਤ ਪਾਸੇ ਲਿਜਾ ਰਹੇ ਆ, ਉਹਨਾਂ ਨੇ ਆਪ ਮੁੜ ਕੇ ਲੋੜ ਪਈ ਤੋਂ ਪਾਸੇ ਹੋ ਜਾਣਾ, ਤੁਹਾਡਾ ਨੁਕਸਾਨ ਕਰਾਉਣਗੇ। ਮੈਂ ਸਮਝਦਾ ਸਰਕਾਰ ਨਾਲ ਬੈਠ ਕੇ ਤੁਹਾਨੂੰ ਗੱਲ ਕਰ ਲੈਣੀ ਚਾਹੀਦੀ ਹੈ। ਜੇ ਤੁਸੀਂ ਨਾ ਕਰੋਗੇ ਤੇ ਅਲਟੀਮੇਟਲੀ ਨੁਕਸਾਨ ਸਰਕਾਰ ਦਾ ਨਹੀਂ, ਪਬਲਿਕ ਦਾ ਨਹੀਂ, ਇਹ ਦੋਵਾਂ ਦਾ ਜਿੰਨਾ ਵੀ ਨੁਕਸਾਨ ਹੋਊਗਾ ਉਹਦੇ ਨਾਲੋਂ ਵੱਧ ਨੁਕਸਾਨ ਤੁਹਾਡਾ ਆਪਣਾ ਹੋ ਜਾਣਾ। ਕੁਝ ਮੌਕੇ ਹੁੰਦੇ, ਮੌਕਾ ਸੰਭਾਲਿਓ। ਜੇ ਮੌਕੇ ਵਿੱਚ ਆਹ ਜਿਹੜੀ ਅੱਜ ਵਾਲੀ ਚਿੱਠੀ 'ਚ ਡਾਈਸ ਨਾਨ ਪੈ ਗਿਆ, ਜੇ ਪੈ ਗਿਆ ਤੇ ਹੁਣ ਜਿਹੜੇ ਤੁਹਾਡੀ ਗੈਰ ਹਾਜ਼ਰੀ 'ਚ ਨਵੇਂ ਰੱਖੇ ਜਾਣੇ ਆ, ਤੁਸੀਂ ਸੀਨੀਅਰਟੀ 'ਚ ਇਹਨਾਂ ਤੋਂ ਵੀ ਥੱਲੇ ਜਾ ਕੇ ਲੱਗੋਗੇ। ਇਹਨਾਂ ਨੁਕਸਾਨ ਨਾ ਕਰਵਾਓ, ਅਜੇ ਵੀ ਮੌਕਾ ਸੰਭਾਲੋ, ਵਾਪਸ ਆ ਜਾਓ।
ਜੀ ਪੰਨੂ ਸਾਹਿਬ, ਅੱਗੇ ਵਧਦੇ ਗੱਲ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਾਰੀ ਹੋਏ ਹੁਕਮ ਦੀ। ਫਸੀਲ ਤੋਂ ਕਿਹਾ ਗਿਆ ਸੀ ਕਿ ਅਕਾਲੀ ਦਲ ਦੀ ਭਰਤੀ ਕੀਤੀ ਜਾਵੇ। ਹਾਲਾਂਕਿ ਕਮੇਟੀ ਬਣੀ, ਸੱਤ ਜਣੇ ਸੀ, ਉਹ ਚੋਂ ਦੋ ਜਣਿਆਂ ਨੇ ਅਸਤੀਫਾ ਦੇ ਦਿੱਤਾ। ਹੁਣ ਪੰਨੂ ਸਾਹਿਬ ਕਹਿੰਦੇ ਆ ਕਿ ਪੰਜ ਮੈਂਬਰਾਂ ਨੇ ਵੀ ਭਰਤੀ ਸ਼ੁਰੂ ਕਰ ਦਿੱਤੀ ਹੈ। ਜਿਹੜੀ ਅਕਾਲੀ ਦਲ ਨੇ ਭਰਤੀ ਸ਼ੁਰੂ ਕੀਤੀ ਸੀ, ਉਹਦਾ ਕੀ ਬਣੇਗਾ ਫਿਰ?
ਦੇਖੋ, ਹੁਣ ਦੋ ਭਰਤੀਆਂ ਆਪੋ 'ਚ ਆਹਮੋ ਸਾਹਮਣੇ ਹੋਣਗੀਆਂ। ਇੱਕ ਭਰਤੀ ਉਹ ਜਿਹੜੀ ਅਕਾਲ ਤਖਤ ਦੇ ਹੁਕਮ ਦੇ ਉੱਤੇ ਹੋਈ ਹੈ ਤੇ ਇੱਕ ਭਰਤੀ ਉਹ ਜਿਹੜੀ ਅਕਾਲੀ ਦਲ ਦੇ ਅਸਤੀਫਾ ਦੇ ਕੇ ਪਰਦੇ ਪਿੱਛੋਂ ਖੇਡਾਂ ਖੇਡਦੇ ਪ੍ਰਧਾਨ ਦੇ ਹੁਕਮ ਉੱਤੇ ਹੋਈ ਹੈ।
ਜੀ
ਜਿਹੜੀ ਪ੍ਰਧਾਨ ਦੇ ਹੁਕਮ ਉੱਤੇ ਹੋਈ ਹੈ ਤੇ ਦਫ਼ਤਰਾਂ 'ਚ ਬੈਠ ਕੇ ਕੀਤੀ ਗਈ ਭਰਤੀ ਹੈ, ਜਿਹਨੂੰ ਜਾਇਜ਼ ਠਹਿਰਾਉਣ ਦਾ ਯਤਨ ਕੀਤਾ ਜਾ ਰਿਹਾ ਔਰ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਪੇਸ਼ ਕੀਤੀ ਜਾ ਰਹੀ ਹੈ। ਇਸ ਵੇਲੇ ਸਿੱਖਾਂ ਦੇ ਵਿੱਚ ਜਿਸ ਕਿਸਮ ਦਾ ਮਾਹੌਲ ਆ, ਉਹ ਲੀਡਰ ਤਾਂ ਆਪਣੀ ਥਾਂ ਤੇ ਜਿੱਥੇ ਅੜਿਆ ਸੋ ਅੜਿਆ, ਉਹਨੇ ਨਹੀਂ ਪਿੱਛੇ ਹਟਣਾ। ਉਹਦੇ ਵਾਸਤੇ ਤੇ ਵੱਡਾ ਸਵਾਲ ਇੱਕ ਇਹ ਆ ਕਿ ਭਵਿੱਖ ਵਿੱਚ ਉਹਦੀ ਕੋਈ ਥਾਂ ਹੈਗੀ ਹੈ ਅਕਾਲੀ ਰਾਜਨੀਤੀ ਤੇ Punjab ਦੀ ਰਾਜਨੀਤੀ ਵਿੱਚ ਕਿ ਨਹੀਂ। ਦੂਸਰਾ, ਉਹਨੂੰ ਇਸ ਗੱਲ ਦਾ ਗੁੱਸਾ ਅਜੇ ਤੱਕ ਜਾਂਦਾ ਨਹੀਂ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਕਰਕੇ ਉਹਦੇ ਵਿੱਚ ਸਵਰਗ ਸਿਧਾਰ ਚੁੱਕੇ ਪਿਤਾ ਜੀ ਦੀ ਬੇਇੱਜ਼ਤੀ ਕੀਤੀ ਗਈ, ਉਹਨਾਂ ਦਾ ਪੰਥ ਰਤਨ ਜਿਹੜਾ ਫਖਰੇ ਕੌਮ ਅਵਾਰਡ ਹੈ ਵਾਪਸ ਲਿਆ ਗਿਆ।
ਜੀ
ਉਹਨੂੰ ਦੂਜੀ ਗੱਲ ਯਾਦ ਨਹੀਂ ਰਹਿੰਦੀ ਕਿ ਅਕਾਲ ਤਖਤ ਸਾਹਿਬ ਤੋਂ ਇਹ ਵੀ ਹੁਕਮ ਹੋਇਆ ਕਿ ਅਜੋਕੀ ਲੀਡਰਸ਼ਿਪ ਅਕਾਲੀ ਦਲ ਤੇ ਸਿੱਖਾਂ ਦੀ ਅਗਵਾਈ ਕਰਨ ਦਾ ਅਖਲਾਕੀ ਅਧਿਕਾਰ ਗਵਾ ਚੁੱਕੀ ਹੈ। ਜਿਹੜੇ ਤਿੰਨ ਚਾਰ ਬੰਦੇ ਪਿੱਛੇ ਬੈਠ ਕੇ ਅਕਾਲੀ ਦਲ ਦੇ ਪ੍ਰਧਾਨ ਨੂੰ ਸਲਾਹਾਂ ਦਿੰਦੇ ਆ, ਉਹ ਅਸਲ 'ਚ ਪ੍ਰਧਾਨ ਨੂੰ ਸਲਾਹਾਂ ਨਹੀਂ ਦਿੰਦੇ। ਉਹਨਾਂ ਦੀ ਆਪਣੀ ਮਜਬੂਰੀ ਹੈ ਕਿ ਹੁਣ ਤੱਕ ਉਹ ਮਲਾਈ ਝੱਟ ਖੇਡਾਂ ਦੇ ਵਿੱਚ ਅੱਗੇ ਅੱਗੇ ਰਹੇ ਆ, ਥੱਲੇ ਜਨਤਾ ਵਿੱਚ ਉਹਨਾਂ ਦੇ ਬੇਸ ਕੋਈ ਨਹੀਂ। ਉਹ ਸਾਰੀ ਦੀ ਸਾਰੀ ਖੇਡ ਇਹ ਖੇਡਦੇ ਪਏ ਆ ਕਿ ਜੇ ਪ੍ਰਧਾਨ ਦੇ ਪੱਲੇ ਨਾ ਕੱਖ ਰਿਹਾ ਤੇ ਆਪਣੇ ਪੱਲੇ ਵੀ ਕੱਖ ਨਹੀਂ ਰਹਿਣਾ। ਉਹ ਇਹਦੇ ਮੋਢਿਆਂ ਦੇ ਉੱਤੇ ਰੱਖ ਕੇ ਆਪਣੀ ਲੜਾਈ ਲੜਦੇ ਪਏ ਆ ਤੇ ਉਸ ਲੜਾਈ ਦੇ ਵਿੱਚ ਅਕਾਲੀ ਦਲ ਦਾ ਵੀ ਤੇ ਇਹਦਾ ਵੀ ਨੁਕਸਾਨ ਕਰਾਉਣਗੇ ਤੇ ਨਾਲ ਦੀ ਨਾਲ ਸਿੱਖ ਪੰਥ ਦੇ ਵਿੱਚ ਅਕਾਲ ਤਖਤ ਤੋਂ ਬਾਗੀ ਹੋਣ ਦੇ, ਅਕਾਲ ਤਖਤ ਦਾ ਹੁਕਮ ਨਾ ਮੰਨਣ ਦੇ ਫੈਸਲਿਆਂ ਦੇ ਵੀ ਦੋਸ਼ ਇਹਨਾਂ ਤੇ ਲੱਗਣਗੇ। ਇਹਨਾਂ ਸੱਜਣਾਂ ਨੇ ਤਾਂ ਸੁਧਰਨਾ ਹੈ ਨਹੀਂ।
ਆਮ ਸਿੱਖਾਂ ਦੇ ਜਿਹੜਾ ਪ੍ਰਭਾਵ ਜਾਂਦਾ ਕਿ ਜਿੱਦਾਂ ਇੱਕ ਤਖਤ ਸਾਹਿਬ ਦੇ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਥੇਦਾਰ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਜ਼ਲੀਲ ਕਰਕੇ ਕੱਢਿਆ, ਜਿਵੇਂ ਇਹਦੇ ਤੋਂ ਪਹਿਲਾਂ ਛੇ ਸੱਤ ਜਥੇਦਾਰ ਹੋਰ ਜ਼ਲੀਲ ਕਰ ਕਰਕੇ ਕੱਢੇ ਗਏ, ਜਿਵੇਂ ਤਖਤਾਂ ਦੇ ਜਥੇਦਾਰਾਂ ਨੂੰ ਕਰਿੰਦੇ ਬਣਾ ਦਿੱਤਾ ਗਿਆ ਔਰ ਕਰਿੰਦੇ ਵੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਹੀਂ, ਅਕਾਲੀ ਦਲ ਦੇ ਵੀ ਨਹੀਂ, ਅਕਾਲੀ ਦਲ ਦੇ ਪ੍ਰਧਾਨ ਦੇ ਸਿਰਫ ਇੱਕ ਬੰਦੇ ਦੇ ਕਰਿੰਦੇ ਬਣਾਉਣ ਦਾ ਯਤਨ ਕੀਤਾ ਜਾ ਰਿਹਾ। ਇਹਨੂੰ ਸਿੱਖਾਂ ਨੇ ਪ੍ਰਵਾਨ ਨਹੀਂ ਕਰਨਾ। ਜੇ ਜਿਹੋ ਜਿਹੇ ਮੌਕੇ ਦੇ ਅਜੇ ਵੀ ਆਪਣੀ ਅੜੀ ਤੇ ਕਾਇਮ ਰਹੇ। ਹੁਣ ਤੱਕ ਦੇ ਜਿਹੜੇ ਸੰਕੇਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਦਿੱਤੇ, ਉਹ ਸਾਰੇ ਇਹਨਾਂ ਦੇ ਖਿਲਾਫ ਜਾਂਦੇ ਆ। ਜੇ ਕੱਲ੍ਹ ਨੂੰ ਉਹਨੇ ਮੀਟਿੰਗ ਸੱਦ ਕੇ ਕੋਈ ਸਖਤ ਫੈਸਲਾ ਲੈ ਲਿਆ, ਇਹਨਾਂ ਵਾਸਤੇ ਮੁਸ਼ਕਲ ਬਹੁਤ ਵੱਧ ਜਾਣੀ ਹੈ। ਹੁਣ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣਾਈ ਸੀ ਸੱਤ ਮੈਂਬਰੀ ਕਮੇਟੀ, ਇਹਨਾਂ ਦੀਆਂ ਗਲਤੀਆਂ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਨੂੰ ਮੁੜ ਮੁੜ ਆਪਣੇ ਹਿੱਤਾਂ ਲਈ ਵਰਤਣ ਕਰਕੇ ਉਹ ਵੀ ਬੰਦਾ ਇੰਨਾ ਤੰਗ ਆ ਗਿਆ, ਉਹਨੇ ਵੇਖਿਆ ਕਿ ਪਾਣੀ ਸਿਰੋਂ ਲੰਘਦਾ ਪਿਆ, ਇਹ ਤਾਂ ਪਿੱਛੇ ਬੈਠਿਆ ਤੇ ਸਿੱਖ ਪੰਥ ਦੀ ਕਚਹਿਰੀ 'ਚ ਸਭ ਤੋਂ ਬੁਰਾ ਮੈਂ ਬਣਦਾ ਪਿਆ। ਪਰਿਵਾਰ 'ਚੋਂ ਵੀ, ਸਮਾਜ 'ਚੋਂ ਵੀ ਇੰਨਾ ਦਬਾਅ ਉਹਦੇ ਉੱਤੇ ਸੀ, ਮਾਨਸਿਕ ਤੌਰ ਦੇ ਉੱਤੇ ਵੀ, ਕਿ ਉਹਨੇ ਅਖੀਰ ਅਸਤੀਫਾ ਦੇ ਦਿੱਤਾ। ਦੂਸਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਹੋਰੀ ਇਸ ਵੇਲੇ ਅਕਾਲੀ ਰਾਜਨੀਤੀ 'ਚ ਸਭ ਤੋਂ ਬਜ਼ੁਰਗ ਨੇ, ਉਹ ਵੀ ਅਸਤੀਫਾ ਦੇ ਕੇ ਕਹਿੰਦੇ ਇੱਦਾਂ ਦੇ ਵਾਦ ਵਿਵਾਦ 'ਚ ਮੈਂ ਨਹੀਂ ਰਹਿਣਾ। ਇਸ ਹਾਲਤ ਵਿੱਚ ਜੋ ਕੁਝ ਸਾਹਮਣੇ ਆ ਰਿਹਾ ਉਹਨੂੰ ਜੇ ਅਸੀਂ ਵੇਖੀਏ ਤੇ ਇਹਨਾਂ ਦੇ ਖਿਲਾਫ ਮਾਹੌਲ ਇਹੋ ਜਿਹਾ ਬਣ ਗਿਆ ਕਿ ਉਸ ਸੱਤ ਮੈਂਬਰੀ ਕਮੇਟੀ 'ਚੋਂ ਜਿਹੜੇ ਪੰਜ ਰਹਿ ਗਏ ਆ, ਉਹ ਪੰਜ ਆਪਣੀ ਥਾਂ 'ਤੇ ਡਟੇ ਹੋਏ ਤੇ ਉਹਨਾਂ ਨੇ ਭਰਤੀ ਦਾ ਐਲਾਨ ਕਰ ਦਿੱਤਾ। ਇਹ ਭਰਤੀ ਉਹਨਾਂ ਨੇ ਆਖਿਆ ਵੀ ਹੈ ਕਿ ਅਕਾਲ ਤਖਤ ਸਾਹਿਬ ਦੇ ਅਸ਼ੀਰਵਾਦ ਨਾਲ ਇੱਥੋਂ ਸ਼ੁਰੂ ਕਰਨੀ ਹੈ। ਜੇ ਇਹਨਾਂ ਨੇ ਕਰ ਦਿੱਤੀ ਤੇ ਇਹਦੇ ਵਾਸਤੇ ਥਾਂ ਥਾਂ ਦੇ ਉੱਤੇ ਜਿਸ ਤਰ੍ਹਾਂ ਦੀ ਮੁਹਿੰਮ ਬਣ ਜਾਣੀ, ਉਹ ਮੁਹਿੰਮ ਅਕਾਲੀਆਂ ਦੀ ਨਹੀਂ ਹੋਣੀ, ਉਹ ਆਮ ਸਿੱਖਾਂ ਦੀ ਹੋਣੀ। ਸਿੱਖਾਂ ਦੀ ਜਨਤਕ ਮੁਹਿੰਮ ਇੱਕ ਪਾਸੇ ਅਕਾਲੀ ਦਲ ਹੋਵੇ ਤੇ ਇੱਕ ਪਾਸੇ ਸਿੱਖ ਪੰਥ ਹੋਵੇ, ਕੀ ਇਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਟੀਮ ਜਿਹੜੀ ਆਪੋ ਆਪਣੇ ਮਫਾਦਾਂ ਵਾਸਤੇ, ਆਪੋ ਆਪਣੇ ਹਿੱਤਾਂ ਵਾਸਤੇ ਪ੍ਰਧਾਨ ਜੀ ਨੂੰ ਆਖੀ ਜਾਂਦੀ, ਪ੍ਰਧਾਨ ਜੀ ਤੁਮ ਸੰਘਰਸ਼ ਕਰੋ ਹਮ ਤੁਮਾਰੇ ਸਾਥ ਹੈ। ਇਹ ਜਿਹੜੇ ਹਮ ਤੁਮਾਰੇ ਸਾਥ ਵਾਲੇ ਮੁੜ ਮੁੜ ਕੇ ਪ੍ਰੈਸ ਕਾਨਫਰੰਸਾਂ ਕਰਦੇ ਆ, ਤੁਸੀਂ ਦੇਖ ਲਿਓ ਜੇ ਮੁਹਿੰਮ ਚੜ੍ਹ ਗਈ ਤੇ ਇਹਨਾਂ ਨੇ ਇਹ ਵੀ ਪਤਾ ਨਹੀਂ ਕਿੰਨਾ ਚਿਰ ਨਾਲ ਨਿਭਣਗੇ। ਹਾਲਾਤ ਪੈਰੋ ਪੈਰ ਇਹਨਾਂ ਦੇ ਖਿਲਾਫ ਜਿੱਦਾਂ ਬਣਦੇ ਪਏ ਆ, ਇਹਨਾਂ ਨੂੰ ਮੌਕੇ ਨੂੰ ਪਛਾਣ ਕੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਅਸਕੇਪ ਰੂਟ ਉੱਥੋਂ ਲੰਘਣ ਵਾਸਤੇ ਇਹੋ ਜਿਹਾ ਕੋਈ ਲੱਭਣ ਦਾ ਯਤਨ ਕਰਨਾ ਚਾਹੀਦਾ।
ਪੰਨੂ ਸਾਹਿਬ, ਗੱਲ ਕਰਦੇ Punjab ਸਰਕਾਰ ਤੇ ਕਿਸਾਨਾਂ ਦੇ ਨਾਲ ਹੋਈ ਮੀਟਿੰਗ ਦੀ। ਮੀਟਿੰਗ ਦੇ ਵਿੱਚ ਕੀ ਨਤੀਜਾ ਨਿਕਲਿਆ, ਇੱਕ ਤਾਂ ਇਹ ਦੱਸਿਓ। ਕਿਸਾਨ ਕਹਿੰਦੇ ਅਸੀਂ ਹੜਤਾਲ ਕਰਨੀ ਹੈ ਤੇ ਉਧਰਲੇ ਪਾਸੇ ਅੱਜ ਤੜਕੇ ਕੁਝ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਹ ਪੰਨੂ ਸਾਹਿਬ, ਤਿੰਨੇ ਹੀ ਖਬਰਾਂ ਨੂੰ ਤੁਸੀਂ ਕਿਵੇਂ ਦੇਖਦੇ ਜੀ?
ਮੈਂ ਸਮਝਦਾ ਕਿ ਇਸ ਮਾਮਲੇ 'ਚ ਟਕਰਾਅ ਨਹੀਂ ਆਉਣਾ ਚਾਹੀਦਾ।
ਮੁੱਖ ਮੰਤਰੀ ਨਾਲ ਮੀਟਿੰਗ ਸੀ ਕਿਸਾਨਾਂ ਦੀ ਮੀਟਿੰਗ, ਤਾਂ ਇਸੇ ਕਰਕੇ ਸੀ ਮਸਲਿਆਂ ਦਾ ਹੱਲ ਕੱਢਿਆ ਜਾਵੇ। ਹੁਣ ਮਸਲਿਆਂ ਦਾ ਹੱਲ ਕੱਢਣ ਵਾਸਤੇ ਜੇ ਮੁੱਖ ਮੰਤਰੀ ਸਹਿਮਤ ਨਾ ਹੁੰਦਾ, ਤੁਹਾਨੂੰ ਯਾਦ ਹੋਵੇਗਾ ਵੀਹ ਸੌ ਵੀਹ 'ਚ ਜਦੋਂ ਇਹਨਾਂ ਨੇ ਪਹਿਲੇ ਧਰਨੇ ਲਾਏ, ਬਾਕੀ ਸਭ ਸਿਆਸੀ ਪਾਰਟੀਆਂ ਦੇ ਲੀਡਰ ਉੱਥੇ ਜਾਂਦੇ ਸੀ ਤੇ ਅੱਗੇ ਬਹਿਣ ਦੀ ਥਾਂ ਭਾਲਦੇ ਸੀ, ਬੋਲਣ ਦਾ ਮੌਕਾ ਭਾਲਦੇ ਸੀ, ਆਪਣੇ ਝੰਡੇ ਲੈ ਕੇ ਜਾਂਦੇ ਸੀ।
ਜੀ
ਇਹ ਭਗਵੰਤ ਮਾਨ ਉਦੋਂ ਪਾਰਲੀਮੈਂਟ ਮੈਂਬਰ ਸੀ, ਸਭ ਦੇ ਪਿੱਛੇ ਜਾ ਕੇ ਬੈਠਾ ਸੀ। ਉਹ ਤੋਂ ਬਾਅਦ ਵੀ ਸਪੋਰਟ ਕਰਦਾ ਰਿਹਾ। ਹੁਣ ਜਿਹੜੀ ਮੀਟਿੰਗ ਹੋਈ, ਉਸ ਮੀਟਿੰਗ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਸਾਰੀ ਗੱਲਬਾਤ ਕੀਤੀ, ਸਭ ਠੀਕ ਦਿਸ਼ਾ ਵਿੱਚ ਚੱਲਦੀ ਪਈ ਸੀ, ਕੁਝ ਮੰਗਾਂ 'ਤੇ ਸਹਿਮਤੀ ਵੀ ਹੋ ਚੁੱਕੀ ਸੀ। ਅਚਾਨਕ ਮੁੱਖ ਮੰਤਰੀ ਨੇ ਆਖਿਆ ਕਿ ਪਰਸੋਂ ਦੀ ਹੜਤਾਲ ਦਾ ਕੀ ਬਣਨਾ, ਤੁਹਾਡੇ ਮੋਰਚਾ ਦਾ ਕੀ ਬਣਨਾ, ਮੋਰਚੇ ਬਾਰੇ ਦੱਸੋ। ਇਹਨਾਂ ਨੇ ਉਸੇ ਵੇਲੇ ਕਹਿ ਦਿੱਤਾ, ਜੋ ਮੇਰੇ ਕੋਲ ਆਈ ਹੈ ਗੱਲ, ਮੈਂ ਨਹੀਂ ਜਾਣਦਾ ਕਿੰਨੀ ਸੱਚੀ ਕਿੰਨੀ ਨਹੀਂ। ਇਹਨਾਂ ਨੇ ਕਹਿ ਦਿੱਤਾ ਕਿ ਮੋਰਚਾ ਤੇ ਲੱਗੂਗਾ ਹੀ ਲੱਗੂਗਾ, ਤੇ ਉਹਨੇ ਖਿੱਚ ਕੇ ਆਖਿਆ ਚੰਗਾ ਫਿਰ ਜਾਓ ਤੁਸੀਂ ਮੋਰਚਾ ਹੀ ਲਾ ਲਓ। ਉਹ ਉੱਠ ਕੇ ਤੁਰ ਗਿਆ। ਮੇਰੀ ਸਮਝ ਇਹ ਬਣਦੀ ਹੈ ਜੇ ਇਹ ਵਾਕਿਆ ਇੱਦਾਂ ਹੋਇਆ ਹੋਵੇ, ਪਹਿਲੀ ਗੱਲ ਤਾਂ ਇਹ ਕਿ ਇਹਨਾਂ ਨੂੰ ਇੰਨਾ ਰਿਜਿਡ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਕਹਿਣਾ ਚਾਹੀਦਾ ਸੀ ਮੋਰਚੇ ਬਾਰੇ ਅਸੀਂ ਬਾਹਰ ਜਾ ਕੇ ਵਿਚਾਰ ਕਰਾਂਗੇ, ਇੱਥੇ ਆਪਾਂ ਮੰਗਾਂ ਦੀ ਗੱਲ ਕਰਦੇ ਪਏ ਹਾਂ ਤੇ ਕਰੀਏ। ਮੁੱਖ ਮੰਤਰੀ ਨੂੰ ਖੁਦ ਵੀ ਚਾਹੀਦਾ ਸੀ ਕਿ ਅਸੀਂ ਇੱਥੇ ਜਿਹੜੀਆਂ ਮੰਗਾਂ ਦੀ ਸਹਿਮਤੀ ਕਰ ਲਈ ਸੋ ਕਰ ਲਈ, ਤੁਸੀਂ ਮੋਰਚਾ ਲਾਉਣਾ ਲਾ ਲਓ, ਇੰਨੀਆਂ ਮੰਗਾਂ ਜਿਹੜੀਆਂ ਮੰਨੀਆਂ ਸੋ ਮੰਨੀਆਂ, ਬਾਕੀ ਬਾਰੇ ਆਪਾਂ ਗੱਲ ਬਾਅਦ 'ਚ ਕਰ ਲਾਂਗੇ। ਪਰ ਇੱਕੋ ਪਾਸੇ ਵਕਤ ਕਈਆਂ ਪਾਸਿਆਂ ਤੋਂ ਪੈਂਦੇ ਦਬਾਅ ਥੱਲੇ ਉਹ ਵੀ ਪਤਾ ਨਹੀਂ ਪ੍ਰੈਸ਼ਰ 'ਚ ਆ ਕੇ ਕੀ ਕੁਝ ਗੁੱਸੇ ਵਿੱਚ ਕਹਿ ਗਿਆ ਸੋ ਕਹਿ ਗਿਆ। ਇਹ ਸਾਰੇ ਕਿਸਾਨ ਉਹ ਆ ਜਿਹੜੇ ਅਜੇ ਇੱਕ ਹਫ਼ਤਾ ਪਹਿਲਾਂ ਤੱਕ ਮੁੜ ਮੁੜ ਕੇ ਕਹਿੰਦੇ ਰਹੇ ਕਿ Punjab ਸਰਕਾਰ ਨਾਲ ਸਾਡੀ ਲੜਾਈ ਕੋਈ ਨਹੀਂ, ਸਾਡੀ ਤਾਂ ਲੜਾਈ ਕੇਂਦਰ ਸਰਕਾਰ ਦੇ ਵਿਰੁੱਧ ਹੈ। ਪਰ ਆ ਇੱਕ ਮੀਟਿੰਗ ਦੇ ਵਿੱਚ ਤਣਾ ਤਣੀ ਤੇ ਤੂੰ ਤੂੰ ਮੈਂ ਮੈਂ ਹੋਣ ਤੋਂ ਬਾਅਦ ਇਹਨਾਂ ਸਾਰਿਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਲੜਾਈ Punjab ਸਰਕਾਰ ਦੇ ਵਿਰੁੱਧ ਹੈ। ਇਹਨਾਂ ਨੇ ਪੰਜ ਤਰੀਕ ਨੂੰ ਧਰਨੇ ਦਾ ਐਲਾਨ ਕੀਤਾ।
ਜੀ
ਧਰਨਾ ਠੀਕ ਹੈ, ਡੈਮੋਕ੍ਰੈਟਿਕ ਰਾਈਟ ਹੈ ਇਹਨਾਂ ਦਾ, ਜੇ ਮਾਰਦੇ ਆ ਤੇ ਅੱਗੇ ਵੀ ਨਾ ਬਥੇਰੀ ਵਾਰ ਧਰਨੇ ਮਾਰੇ ਆ, ਹੁਣ ਵੀ ਮਾਰਦੇ ਆ ਤੇ ਮਾਰ ਲੈਣ ਦੇਣਾ ਚਾਹੀਦਾ, ਐਡਾ ਕੁਛ ਨਹੀਂ ਹੁੰਦਾ, ਪਹਾੜ ਨਹੀਂ ਡਿੱਗ ਪੈਂਦਾ।
ਹੂੰ
ਸਰਕਾਰ ਨੇ ਫੜੋ ਫੜੀ ਸ਼ੁਰੂ ਕੀਤੀ ਹੈ, ਸਰਕਾਰ ਨੇ ਕੀਤੀ ਹੈ ਕਿ ਹੇਠਲਿਆਂ ਨੇ ਬਹੁਤੇ ਉਤਸ਼ਾਹੀ ਅਫਸਰਾਂ ਨੇ ਆਪ ਕੀਤੀ ਹੈ। ਲੱਗਦਾ ਤਾਂ ਨਹੀਂ, ਆਮ ਤੌਰ 'ਤੇ ਤੇ ਅਫਸਰ ਨਹੀਂ ਕਰਦੇ ਹੁੰਦੇ, ਸਰਕਾਰਾਂ ਹੀ ਕਰਾਉਂਦੀਆਂ ਹੁੰਦੀਆਂ, ਇਹਨਾਂ ਨੂੰ ਪਤਾ ਹੋਊ। ਪਰ ਇਸ ਟੈਨਸ਼ਨ ਨੂੰ ਅਜੇ ਵੀ ਛੱਡ ਕੇ ਕੋਈ ਰਾਹ ਕੱਢਿਆ ਜਾਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਕਿ ਇੱਕ ਆਮ ਕਿਸਾਨਾਂ ਨਾਲ ਟਕਰਾਅ ਦੇ ਮਾਹੌਲ ਤੋਂ ਬਚੇ, ਔਰ ਕਿਸਾਨ ਲੀਡਰਸ਼ਿਪ ਨੂੰ ਵੀ ਚਾਹੀਦਾ ਕਿ ਹਰ ਵਕਤ ਹਰ ਥਾਂ 'ਤੇ ਮੋਰਚਾ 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 ਹੀ ਨਹੀਂ ਹੁੰਦਾ, ਕੁਛ ਮੌਕਿਆਂ ਦੇ ਉੱਤੇ ਮੋਰਚਿਆਂ ਨੂੰ ਛੱਡ ਕੇ ਵੀ ਗੱਲਬਾਤ ਹੁੰਦੀ ਹੈ। ਜੇ ਪਿਛਲੇ ਸਮੇਂ ਵਿੱਚ ਕੋਈ ਕਮੀਆਂ ਕਮਜ਼ੋਰੀਆਂ ਰਹਿ ਗਈਆਂ, ਜੇ ਸਰਕਾਰ ਕਿਸੇ ਕੀਤੇ ਫੈਸਲੇ ਤੋਂ ਭੱਜੀ ਹੈ, ਉਹਦੇ ਉੱਤੇ ਮੁੜ ਕੇ ਵਿਚਾਰ ਹੋਣੀ ਚਾਹੀਦੀ ਹੈ। ਮੈਂ ਸਭ ਤੋਂ ਵੱਡੀ ਗੱਲ ਇਹ ਸਮਝਦਾ ਵੀ ਇਸ ਵੇਲੇ ਕੁਝ ਸਾਂਝੇ ਬੰਦੇ ਇਹੋ ਜਿਹੇ ਇਹਨਾਂ ਦੇ ਹੈਗੇ ਆ ਜਿਹੜੇ ਕਿਸਾਨਾਂ ਨਾਲ ਵੀ ਤਾਲਮੇਲ ਰੱਖਦੇ ਆ ਤੇ ਸਰਕਾਰ ਨਾਲ ਵੀ। ਉਹ ਕੁਝ ਸਿਆਸੀ ਵੀ ਹੈਗੇ ਆ ਤੇ ਕੁਝ ਗੈਰ ਸਿਆਸੀ ਸਮਾਜੀ ਬੰਦੇ ਵੀ ਹੈਗੇ ਆ।
ਉਹਨਾਂ ਨੂੰ ਵਿੱਚ ਪੈ ਕੇ ਤੇ ਕੋਈ ਨਾ ਕੋਈ ਰਾਹ ਲੱਭਣਾ ਚਾਹੀਦਾ। ਅੱਗੇ ਖਨੌਰੀ ਬਾਰਡਰ ਤੇ ਸ਼ੰਭੂ ਬੈਰੀਅਰ ਦਾ ਮੋਰਚਾ ਜਿਹੜਾ ਉਹ ਭਖਿਆ ਪਿਆ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਪਤਾ ਨਹੀਂ ਕੱਲ੍ਹ ਨੂੰ ਕੀ ਨਤੀਜਾ ਨਿਕਲਣਾ। ਕੇਂਦਰ ਸਰਕਾਰ ਗੱਲੀਂ ਲਾ ਕੇ ਵਕਤ ਟਪਾਈ ਜਾਂਦੀ ਪਈ ਹੈ। ਹੁਣ ਇੱਕ ਮੋਰਚਾ ਤੁਹਾਡਾ ਇੱਥੇ ਲੱਗ ਜਾਵੇ, ਜਦੋਂ ਦੋਵੇਂ ਥਾਈਂ ਮੋਰਚਾ ਮੋਰਚਾ ਮੋਰਚਾ, ਹਰ ਪਾਸੇ ਮੋਰਚੇ ਹੀ ਦਿਸਣਗੇ ਤੇ ਸਰਕਾਰ ਕੀ ਕਰੇਗੀ? ਅਖੀਰ ਇਹੋ ਜਿਹੇ ਮੌਕੇ ਦੇ ਉੱਤੇ ਇਹ ਟਕਰਾਅ ਜਿਹੜਾ ਸਖਤੀਆਂ ਦੇ ਰਾਹ ਲੈ ਜਾਂਦਾ, ਉਸ ਪਾਸੇ ਨੂੰ Punjab ਨੂੰ ਨਹੀਂ ਪਾਉਣਾ ਚਾਹੀਦਾ। Punjab ਨੇ ਪਹਿਲਾਂ ਹੀ ਬਥੇਰਾ ਨੁਕਸਾਨ ਉਠਾਇਆ ਹੋਇਆ। ਮੈਂ ਸਮਝਦਾ ਕਿਸਾਨਾਂ ਦੀ ਲੀਡਰਸ਼ਿਪ, ਖਾਸ ਕਰਕੇ ਬਲਵੀਰ ਸਿੰਘ ਰਾਜੇਵਾਲ ਵਰਗਾ ਬੰਦਾ, ਜਿਹਨੇ ਅੱਧੀ ਸਦੀ ਤੋਂ ਵੱਧ ਕਿਸਾਨ ਸੰਘਰਸ਼ਾਂ 'ਚ ਯੋਗਦਾਨ ਦਿੱਤਾ ਵੀ ਹੈ ਤੇ ਕਿਸਾਨਾਂ ਦੀ ਅਗਵਾਈ ਵੀ ਕੀਤੀ ਹੋਈ ਹੈ, ਉਹੋ ਜਿਹੇ ਬੰਦਿਆਂ ਨੂੰ ਠਰਮੇ ਨਾਲ, ਹਲੀਮੀ ਨਾਲ ਆਪਣੇ ਭਾਈਚਾਰੇ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ ਕਿ ਜੇ ਕੋਈ ਰਾਹ ਨਿਕਲਦਾ ਹੋਵੇ ਤੇ ਕੱਢਿਆ ਜਾਵੇ। ਸਰਕਾਰ ਦੇ ਮੁਖੀ ਨੂੰ ਵੀ ਮੈਂ ਆਖੂੰਗਾ ਕਿ ਹਰ ਵਕਤ ਇੰਨਾ ਕੁੜੱਤਣ 'ਚ ਨਹੀਂ ਰਹਿਣਾ ਚਾਹੀਦਾ। ਥੋੜ੍ਹਾ ਜਿਹਾ ਠੀਕ ਹੈ, ਤੁਹਾਡੇ 'ਤੇ ਟੈਨਸ਼ਨਾਂ ਹੋਣਗੀਆਂ। ਮੈਂ ਤੁਹਾਡੇ ਨਾਲ ਸਿੱਧੇ ਤੌਰ ਦੇ ਉੱਤੇ ਇਹ ਬੇਨਤੀ ਕਰਨੀ ਚਾਹੁੰਦਾ ਕਿ Punjab ਦਾ ਮਾਹੌਲ ਜੇ ਵਿਗੜਦਾ ਤਾਂ ਉਹਨੂੰ ਵਿਗੜਨ ਤੋਂ ਬਚਾਉਣ ਵਾਸਤੇ ਤੁਸੀਂ ਤੇ ਕਿਸਾਨ ਦੋਵੇਂ ਤਰ੍ਹਾਂ ਇਸ ਮੌਕੇ ਜੇ ਮੋੜ ਕੱਟ ਲਓ ਤਾਂ ਉਸ ਮੋੜ 'ਚੋਂ ਬਹੁਤ ਕੁਛ ਨਿਕਲ ਸਕਦਾ। ਪਰ ਜੇ ਦੋਵੇਂ ਤਰ੍ਹਾਂ ਤੁਸੀਂ ਵੀ ਆਪਣੀ ਥਾਂ 'ਤੇ ਆਕੜੇ ਰਹੇ, ਮੈਂ ਵੇਖ ਲੂੰ, ਤੇ ਉਹਨਾਂ ਵੀ ਆਖਿਆ ਚੰਗਾ ਤੂੰ ਵੇਖ ਹੀ ਲੈ, ਤੇ ਫਿਰ ਤੇ ਹਾਲਤ ਉਹੀ ਹੈ ਕਿ ਆਪਾਂ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਵੇ। ਤੁਹਾਨੂੰ ਦੋਵਾਂ ਧਿਰਾਂ ਨੂੰ ਮਨਾਉਣ ਵਾਸਤੇ ਕਿਸੇ ਤੀਸਰੇ ਨੇ ਨਹੀਂ ਆਉਣਾ। ਦਿੱਲੀ ਵਾਲੇ ਤਾਂ ਪਹਿਲਾਂ ਹੀ ਤਮਾਸ਼ਾ ਵੇਖਣ ਡਏ ਆ। ਜੇ ਤੁਸੀਂ ਹੋਰ ਜੱਗ ਹਸਾਈ ਕਰਾਉਣੀ ਹੈ, ਦਿੱਲੀ ਵਾਲਿਆਂ ਨੂੰ ਤਮਾਸ਼ਾ ਵਿਖਾਉਣਾ, ਤਾਂ ਤੁਹਾਡੀ ਮਰਜ਼ੀ, ਨਹੀਂ ਤੇ ਤੁਹਾਨੂੰ ਦੋਵਾਂ ਧਿਰਾਂ ਨੂੰ ਕੋਈ ਨਾ ਕੋਈ ਰਾਹ ਕੱਢਣਾ ਚਾਹੀਦਾ।
ਪੰਨੂ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਸਮੇਂ-ਸਮੇਂ ਤੇ Punjab ਦਾ ਬਹੁਤ ਨੁਕਸਾਨ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਨਸ਼ਿਆਂ ਦੇ ਕਰਕੇ ਵੀ ਨੁਕਸਾਨ ਬਹੁਤ ਹੋਇਆ। ਸਰਕਾਰ ਕਾਰਵਾਈ ਕਰ ਰਹੀ ਹੈ, ਮੁਹਿੰਮ ਤੇਜ਼ ਕੀਤੀ ਹੈ। ਉਧਰਲੇ ਪਾਸੇ ਮਾਮਲਾ ਅਦਾਲਤ ਵਿੱਚ ਵੀ ਹੈ, ਕਹਿੰਦੇ ਅਦਾਲਤ ਨੇ ਵੀ ਨੋਟਿਸ ਜਾਰੀ ਕੀਤਾ। ਪੰਨੂ ਸਾਹਿਬ, ਇਹ ਪੂਰਾ ਮਾਮਲਾ ਕੀ ਆ?
ਅਸੀਂ ਇਹ ਨਾ ਆਖੀਏ ਕਿ ਨਸ਼ਿਆਂ ਦਾ ਕਰਕੇ ਵੀ ਨੁਕਸਾਨ ਹੋਇਆ। ਮੈਂ ਸਮਝਦਾ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਜੇ ਸਭ ਤੋਂ ਵੱਧ ਕਿਸੇ ਨੇ ਨੁਕਸਾਨ ਕੀਤਾ ਤੇ ਨਸ਼ਿਆਂ ਨੇ ਕੀਤਾ।
ਹੂੰ
ਨਸ਼ਿਆਂ ਨੇ ਨੁਕਸਾਨ ਪੈਸੇ ਦੇ ਪੱਖੋਂ Punjab ਦੀ ਆਰਥਿਕਤਾ ਨੂੰ ਵੀ ਸੱਟ ਮਾਰੀ ਹੈ। ਨਸ਼ੇ ਨੇ ਨੁਕਸਾਨ ਜੀਵਨ ਪੱਖੋਂ ਬਹੁਤ ਸਾਰੇ ਮੁੰਡਿਆਂ ਦੀਆਂ ਬਲੀਆਂ ਲੈ ਲਈਆਂ ਨੇ, ਔਰ ਉਹ ਜਿਹੜੀਆਂ ਮੌਤਾਂ ਹੋਈਆਂ, ਜੇ ਹਰ ਮਹੀਨੇ ਦੇ ਵਿੱਚ ਵੀਹ ਪੱਚੀ ਤੀਹ ਹੁੰਦੀਆਂ ਹੋਣ, ਸਾਲ ਦੀਆਂ ਜਾ ਕੇ ਤਿੰਨ ਸੌ ਨੂੰ ਟੱਪ ਜਾਂਦੀਆਂ ਹੋਣ, ਇਹਨਾਂ ਪੰਦਰਾਂ ਸਾਲਾਂ ਦੇ ਵਿੱਚ ਚਾਰ ਪੰਜ ਹਜ਼ਾਰ ਮੁੰਡੇ ਤਾਂ ਨਸ਼ਿਆਂ ਨਾਲ ਮਰ ਚੁੱਕੇ ਨੇ।
ਜੀ
ਘਰਾਂ ਦੇ ਘਰ ਖਾਲੀ ਹੁੰਦੇ ਪਏ ਨੇ। ਉਹ ਪੱਟੀ ਦੇ ਵਿੱਚ ਇੱਕ ਸੱਜਣ ਇਹੋ ਜਿਹਾ ਜਿਹਦੇ ਪੁੱਤਰ ਦੀ ਮੌਤ ਤੋਂ ਬਾਅਦ ਉਹਨੇ ਉਹਦੇ ਉੱਤੇ ਕਾਲੇ ਰੰਗ ਦਾ ਇੱਕ ਕਫਨ ਪਾਇਆ, ਪਰ ਸੰਸਕਾਰ ਕਰਨ ਲੱਗਿਆ ਉਹ ਕਫਨ ਲਾਹ ਲਿਆ ਤੇ ਉਸ ਕਾਲੇ ਕੱਪੜੇ ਦਾ ਉਹਨੇ ਕੁੜਤਾ ਬਣਾ ਲਿਆ ਤੇ ਅਜੇ ਤੱਕ ਪਾ ਕੇ ਗਲੀ ਗਲੀ ਫਿਰਦਾ। ਉਹ ਉਸ ਵਕਤ ਅਕਾਲੀ ਭਾਜਪਾ ਦੇ ਸਰਕਾਰ ਦੇ ਖਿਲਾਫ ਵੀ ਫਿਰਦਾ ਸੀ, ਫਿਰ ਕਾਂਗਰਸੀ ਸਰਕਾਰ ਦੇ ਖਿਲਾਫ ਵੀ ਫਿਰਦਾ ਸੀ, ਤੇ ਹੁਣ ਆਮ ਆਦਮੀ ਪਾਰਟੀ ਦੇ ਵਕਤ ਵੀ ਜੇ ਉਹ ਫਿਰਦਾ ਤੇ ਫਿਰ ਇਸ ਗੱਲ ਨੂੰ ਸਮਝਣਾ ਚਾਹੀਦਾ, ਇੱਥੇ ਇਹੋ ਜਿਹੀਆਂ ਬਹੁਤ ਸਾਰੀਆਂ ਵਿਧਵਾ ਮਿਲ ਜਾਣਗੀਆਂ ਜਿਨ੍ਹਾਂ ਦਾ ਇੱਕ ਇਹੋ ਜਿਹੀ ਵੀ ਹੈਗੀ ਹੈ ਜਿਹੜੀ ਇੱਕ ਦੇ ਬੈਠੀ ਸੀ ਉਹ ਮਰ ਗਿਆ ਗਿਆ ਉਹਦੇ ਨਾਲ ਤਾਂ ਵਿਆਹੀ ਸੀ, ਫਿਰ ਦੂਸਰੇ ਦੇ ਬੈਠੀ ਉਹ ਵੀ ਨਸ਼ਾ ਖਾ ਖਾ ਮਰ ਗਿਆ, ਹੁਣ ਤੀਜੇ ਦੇ ਬੈਠਾ ਕਿ ਨਾ ਬੈਠਾ ਉਹ ਵਿਚਾਰੀ ਲੋਕਾਂ ਅੱਗੇ ਸਵਾਲ ਪਾਉਂਦੀ ਪਈ ਹੈ। ਜਿਹੜੀਆਂ ਇਹੋ ਜਿਹੀਆਂ ਹਾਲਤਾਂ ਉਹਨਾਂ ਦੇ ਵਿੱਚ ਸਾਨੂੰ ਇਹ ਸਮਝਣਾ ਚਾਹੀਦਾ ਕਿ ਇਸ ਮਾਮਲੇ 'ਚ ਜੇ ਸਰਕਾਰ ਕੁਝ ਕਰਨ ਲੱਗੀ ਹੈ ਤੇ ਇਹ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ। ਹਾਂ, ਕੁਝ ਗੱਲਾਂ ਦੇ ਉੱਤੇ ਕਾਨੂੰਨੀ ਅੜਚਣਾਂ ਆ ਸਕਦੀਆਂ, ਉਹਨਾਂ ਅੜਚਣਾਂ 'ਚੋਂ ਇੱਕ ਇਹ ਹੈ ਕਿ ਇਹਨਾਂ ਨੇ ਬੁਲਡੋਜ਼ਰ ਫੇਰਨੇ ਸ਼ੁਰੂ ਕਰਤੇ ਆ, ਉਹਦੇ ਉੱਤੇ ਅਦਾਲਤ ਵਿੱਚ ਜਾ ਕੇ ਕਿਸੇ ਨੇ ਕੇਸ ਕਰਤਾ। ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਜਿਹੜੀ ਇੱਕ ਸਮਾਜਿਕ ਸੰਸਥਾ ਨੇ ਕੇਸ ਕੀਤਾ ਉਹਨੂੰ ਕਾਂਗਰਸੀ ਲੀਡਰ ਚਲਾਉਂਦੇ ਆ। ਜੇ ਸੱਚੀ ਮੁੱਚੀ ਕਾਂਗਰਸੀ ਲੀਡਰ ਚਲਾਉਂਦੇ ਹੋਣ ਤੇ ਇਹ ਮਾੜੀ ਗੱਲ ਹੈ, ਉਹਨਾਂ ਨੂੰ ਇਹੋ ਜਿਹੇ ਮੌਕੇ ਦਖਲ ਨਹੀਂ ਦੇਣਾ ਚਾਹੀਦਾ। ਉਂਝ ਕਾਨੂੰਨੀ ਪੱਖ ਤੋਂ ਇਹ ਵੇਖ ਲੈਣਾ ਚਾਹੀਦਾ ਕਿ ਜਿਹੜੀ ਤੁਸੀਂ ਕਾਰਵਾਈ ਕਰਦੇ ਪਏ ਹੋ, ਇਹ ਅੱਗੇ ਯੂਪੀ ਸਰਕਾਰ ਨੇ ਵੀ ਕੀਤੀ ਸੀ, ਮੱਧ ਪ੍ਰਦੇਸ਼ ਸਰਕਾਰ ਨੇ ਵੀ। ਇਸ ਕਾਰਵਾਈ ਨੂੰ ਸੁਪਰੀਮ ਕੋਰਟ ਨੇ ਮਾਨਤਾ ਦਿੱਤੀ ਕਿ ਨਹੀਂ ਦਿੱਤੀ? ਜੇ ਸੁਪਰੀਮ ਕੋਰਟ ਨੇ ਉਹਨਾਂ ਦੀ ਕਾਰਵਾਈ ਨੂੰ ਮਾਨਤਾ ਨਹੀਂ ਦਿੱਤੀ ਤੇ ਤੁਹਾਨੂੰ ਕਿਹੜੀ ਕਿਸੇ ਨੇ ਦੇਣੀ ਹੈ? ਉਹਦਾ ਕਰਕੇ ਇਹੋ ਜਿਹੀਆਂ ਕਾਰਵਾਈਆਂ, ਬੁਲਡੋਜ਼ਰ ਫੇਰਨਾ, ਇਹ ਬੁਲਡੋਜ਼ਰ ਕੋਈ ਚੋਣ ਨਿਸ਼ਾਨ ਨਹੀਂ ਹੁੰਦਾ। ਜਿਨ੍ਹਾਂ ਨੇ ਬੁਲਡੋਜ਼ਰ ਦੀ ਖੇਡ ਸ਼ੁਰੂ ਕੀਤੀ ਸੀ ਉਹਨਾਂ ਨੇ ਤਾਂ ਅਮਰੀਕਾ ਦੇ ਵਿੱਚ ਜਾ ਕੇ ਵੀ ਆਪਣੇ ਬੰਦਿਆਂ ਤੋਂ ਮੁਜ਼ਾਹਰਾ ਜਦੋਂ ਕਰਵਾਇਆ ਤੇ ਉੱਥੇ ਵੀ ਅੱਗੇ ਅੱਗੇ ਜੇ ਸੀ ਬੀ ਮਸ਼ੀਨ ਲੈ ਕੇ ਤੁਰ ਪਏ ਸੀ। Punjab ਇਸ ਗੱਲ ਨੂੰ ਕਿੰਨਾ ਕੁ ਪਸੰਦ ਕਰੂ, ਕਿੰਨਾ ਨਹੀਂ ਕਰੂ, ਮੈਨੂੰ ਨਹੀਂ ਪਤਾ। ਹੁਣ ਮਾਮਲਾ ਕਾਨੂੰਨੀ ਅਦਾਲਤ ਵਿੱਚ ਉੱਥੋਂ ਵੀ ਨੋਟਿਸ ਜਾਰੀ ਹੋ ਗਿਆ। ਪਰ ਇਸ ਗੱਲ ਤੇ ਮੈਂ ਸਹਿਮਤ ਹਾਂ ਕਿ ਅੱਜ ਡਰੋਨ ਜਿਹੜੇ ਆਉਂਦੇ ਪਾਕਿਸਤਾਨ ਤੋਂ ਨਸ਼ੀਲੇ ਪਦਾਰਥ ਲੈ ਕੇ, ਉਹਨਾਂ ਨੂੰ ਰੋਕਣ ਵਾਸਤੇ ਐਂਟੀ ਡਰੋਨ ਟੈਸਟ ਵੀ ਹੋ ਗਿਆ। ਇਹ ਸਾਰੀ ਕਾਰਵਾਈ ਜਾਰੀ ਰਹਿਣੀ ਚਾਹੀਦੀ ਹੈ। ਪਾਕਿਸਤਾਨ ਤੋਂ ਆਉਂਦਾ ਮਾਲ ਵੀ ਰੋਕਣਾ ਚਾਹੀਦਾ ਤੇ ਆਇਆ ਮਾਲ ਜੇ ਕੋਈ ਖਪਾਉਂਦਾ, ਵੇਚਦਾ, ਵਿਕਾਉਂਦਾ, ਲੋਕਾਂ ਦੀਆਂ ਜਾਨਾਂ ਦੀ ਬਲੀ ਲੈਂਦਾ ਤੇ ਉਹਨੂੰ ਵੀ ਸੁੱਕਾ ਨਹੀਂ ਜਾਣ ਦੇਣਾ ਚਾਹੀਦਾ, ਕਾਰਵਾਈ ਜਾਰੀ ਰਹਿਣੀ ਚਾਹੀਦੀ।
ਜੀ ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਰੂਸ ਤੇ ਯੂਕਰੇਨ ਦੀ ਕਰਨੀ ਹੈ। ਯੁੱਧ ਚੱਲਦਿਆਂ ਨੂੰ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਅੱਜ ਖਬਰ ਆਈ ਹੈ ਕਿ ਅਮਰੀਕਾ ਨੇ ਯੂਕਰੇਨ ਦੀ ਫੌਜੀ ਮਦਦ ਰੋਕਣ ਦਾ ਐਲਾਨ ਕਰ ਦਿੱਤਾ ਹੈ। ਇਹਦਾ ਯੂਕਰੇਨ ਤੇ ਕੀ ਪ੍ਰਭਾਵ ਪਵੇਗਾ? ਬਹੁਤ ਸਾਰੇ ਯੂਰਪੀ ਦੇਸ਼ ਇਕੱਠੇ ਹੋ ਰਹੇ ਨੇ, ਕਿ ਉਹਨਾਂ ਦੀ ਕੋਈ ਪ੍ਰਤੀਕਿਰਿਆ ਆ ਸਕਦੀ ਹੈ ਜੀ?
ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਕਸੂਤਾ ਫਸ ਗਿਆ ਆਪਣੇ ਲੋਕਾਂ ਕੋਲ ਵੀ ਤੇ ਬਾਹਰ ਵੀ। ਆਪਣੇ ਦੇਸ਼ ਦੇ ਅੰਦਰ ਆਪੋਜੀਸ਼ਨ ਵੀ ਤੇ ਉਹਦੀ ਆਪਣੀ ਪਾਰਟੀ 'ਚ ਵੀ ਉਹਦੇ ਖਿਲਾਫ ਰੌਲਾ ਬਹੁਤ ਹੈ। ਹੁਣ ਉਹਨੂੰ ਇਸ ਗੱਲ ਵਾਸਤੇ ਵੀ ਦਬਾਇਆ ਜਾ ਰਿਹਾ ਕਿ ਤੂੰ ਡੋਨਲਡ ਟਰੰਪ ਦੇ, ਅਮਰੀਕੀ ਰਾਸ਼ਟਰਪਤੀ ਦੇ ਅੱਗੇ ਜਾ ਕੇ ਗੋਡੇ ਟੇਕ ਦੇ, ਤੇ ਉਹ ਟੇਕਣ ਨੂੰ ਤਿਆਰ ਨਹੀਂ।
ਦੂਸਰੇ ਪਾਸਿਓਂ ਸਥਿਤੀਆਂ ਜਿਹੜੀਆਂ ਨੇ, ਉਹਨੂੰ ਮਾੜਾ ਮੋਟਾ ਇਤਿਹਾਸ ਦਾ ਗਿਆਨ ਹੋਣਾ ਚਾਹੀਦਾ। ਜਦੋਂ ਇਹਨਾਂ ਨੇ ਅਫਗਾਨਿਸਤਾਨ ਦੇ ਵਿੱਚ ਇੰਨਾ ਚਿਰ ਹਕੂਮਤ ਚਲਾਈ, ਇੱਕ ਬੰਦੇ ਨੂੰ ਅੱਗੇ ਲਾਇਆ, ਉਹਨੂੰ ਰਾਸ਼ਟਰਪਤੀ ਬਣਾਇਆ, ਉਹਦੇ ਭਰਾ ਨੂੰ ਗਵਰਨਰ ਬਣਾਇਆ, ਬੰਬ ਧਮਾਕਿਆਂ 'ਚ ਉਹਦੇ ਪਰਿਵਾਰ ਦਾ ਨੁਕਸਾਨ ਵੀ ਹੋਇਆ। ਅਤੇ ਜਦੋਂ ਇਹ ਤਾਲਿਬਾਨ ਨਾਲ ਸਮਝੌਤਾ ਕਰਨ ਲੱਗੇ ਸੀ ਅਮਰੀਕਾ ਦੀ ਸਰਕਾਰ ਵੇਲੇ, ਆਪਣੇ ਉਸ ਰਾਸ਼ਟਰਪਤੀ ਬਣਾਏ ਹੋਏ ਕਰਿੰਦੇ ਨੂੰ ਉਹਨਾਂ ਪੁੱਛਿਆ ਸੀ ਵੀ ਤੇਰਾ ਕੀ ਬਣੂਗਾ? ਉਹ ਹੁਣ ਜਾਨ ਲੁਕਾਉਂਦਾ ਫਿਰਦਾ ਸਾਰਾ ਟੱਬਰ। ਜਿਨ੍ਹਾਂ ਨੂੰ ਇਰਾਕ ਦੇ ਵਿੱਚ ਸਦਾਮ ਹੁਸੈਨ ਤੋਂ ਬਾਅਦ ਅੱਗੇ ਲਾ ਕੇ ਸਰਕਾਰ ਚਲਾਈ ਸੀ, ਉਹਨਾਂ ਨੂੰ ਪੁੱਛਿਆ ਤੁਹਾਡਾ ਕੀ ਬਣੂਗਾ? ਇੱਥੇ ਯੂਕਰੇਨ ਵਾਲੇ ਜ਼ੈਲੈਂਸਕੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਮੈਂ ਬੇਗਾਨੀ ਝਾਕ ਦੇ ਉੱਤੇ ਇੰਨੇ ਕਦਮ ਵਧਾਈ ਜਾਂਦਾ, ਇਹ ਅਮਰੀਕਾ ਵਾਲੇ ਅੱਜ ਤੱਕ ਕਦੇ ਕਿਸੇ ਦੇ ਨਾਲ ਨਿਭੇ ਨਹੀਂ ਤੇ ਤੇਰੇ ਨਾਲ ਕਿੰਨਾ ਕੁ ਨਿਭ ਜਾਣਗੇ। ਉਹ ਇਹਨਾਂ ਦੇ ਆਖੇ ਤੇ ਨਾਟੋ ਦਾ ਮੈਂਬਰ ਬਣਨ ਵਾਸਤੇ ਵੀ ਹੱਦੋਂ ਵੱਧ ਕਦਮ ਅੱਗੇ ਪੁੱਟ ਗਿਆ, ਫਿਰ ਪਿੱਛੇ ਮੁੜਨ ਨੂੰ ਰਾਹ ਨਹੀਂ ਰਿਹਾ। ਫਿਰ ਉਹਨੇ ਜੰਗ ਛੇੜ ਲਈ ਰੂਸ ਨਾਲ। ਉਹ ਜੰਗ ਇਹਨੇ ਛੇੜੀ ਕਿ ਰੂਸ ਨੇ ਛੇੜੀ, ਇਹਦੇ ਬਾਰੇ ਤਾਂ ਮਤਭੇਦ ਹੋ ਸਕਦੇ ਆ, ਪਰ ਇਹਦੇ ਬਾਰੇ ਤਾਂ ਕੋਈ ਮਤਭੇਦ ਨਹੀਂ ਕਿ ਉਸ ਜੰਗ ਦੇ ਵਿੱਚ ਇਹਦੇ ਲੋਕਾਂ ਵਾਸਤੇ ਦਾਣਾ ਪਾਣੀ ਵੀ ਅਮਰੀਕਾ ਤੇ ਉਹਦੇ ਸਾਥੀ ਦੇਸ਼ ਭੇਜਦੇ ਰਹੇ, ਇਹਦੇ ਵਾਸਤੇ ਅੱਡ ਅੱਡ ਕਿਸਮ ਦਾ ਮਿਜ਼ਾਈਲਾਂ ਦਾ ਸਮਾਨ ਵੀ ਭੇਜਦੇ ਰਹੇ। ਮੈਂ ਉਦੋਂ ਵੀ ਇਹ ਗੱਲ ਆਖੀ ਸੀ, ਤੂੰ ਮਤ ਸਮਝ ਕਿ ਇਹ ਤੇਰੀ ਮਦਦ ਵਾਸਤੇ ਭੇਜ ਰਿਹਾ। ਅਸਲ ਵਿੱਚ ਇਹੋ ਜਿਹੀਆਂ ਚੀਜ਼ਾਂ ਭੇਜ ਕੇ ਇਹ ਉਹਨਾਂ ਨੂੰ ਇੱਥੇ ਜੰਗੀ ਮੈਦਾਨ 'ਚ ਇੱਕ ਨਵੀਂ ਸਟੇਜ ਦੇ ਉੱਤੇ ਪਲੇਟਫਾਰਮ 'ਤੇ ਟੈਸਟ ਕਰਨਾ ਚਾਹੁੰਦੇ ਆ, ਕਿਉਂਕਿ ਅਮਰੀਕਾ ਵਾਲਿਆਂ ਨੇ ਸਾਰੀ ਦੁਨੀਆ ਨੂੰ ਮਾਲ ਵੇਚਣਾ ਤੇ ਵੇਚਣਗੇ ਤਾਂ ਹੀ ਜੇ ਦੁਨੀਆ ਨੂੰ ਇਹ ਦੱਸਣਗੇ ਕਿ ਮਾਲ ਟੈਸਟ ਕੀਤਾ ਹੋਇਆ। ਲੋਕੀ ਪੁੱਛਣਗੇ ਕਿੱਥੇ ਟੈਸਟ ਕੀਤਾ। ਜਿੱਦਾਂ ਅਸੀਂ ਕਹਿੰਦੇ ਪਰਮਾਣੂ ਧਮਾਕੇ, ਐਟਮੀ ਧਮਾਕੇ ਪੋਖਰਨ ਦੀ ਰੇਂਜ ਵਿੱਚ ਰਾਜਸਥਾਨ 'ਚ ਟੈਸਟ ਕੀਤੇ ਆ, ਅਮਰੀਕਾ ਵੀ ਫਿਰ ਦੱਸਦਾ ਹੁੰਦਾ ਆਹ ਜਹਾਜ਼ ਸੀ ਜਿਹੜੇ ਅਸੀਂ ਵੀਅਤਨਾਮ 'ਚ ਟੈਸਟ ਕੀਤੇ ਸੀ, ਆਹ ਮਿਜ਼ਾਈਲਾਂ ਸੀ ਜਿਹੜੀਆਂ ਅਸੀਂ ਇਰਾਕ ਵਿੱਚ ਟੈਸਟ ਕੀਤੀਆਂ ਸੀ, ਆਹ ਕਲਸਟਰ ਬੰਬ ਸੀ ਜਿਹੜੇ ਅਸੀਂ ਅਫਗਾਨਿਸਤਾਨ ਦੀਆਂ ਪਹਾੜੀਆਂ 'ਚ ਟੈਸਟ ਕੀਤੇ ਸੀ। ਹੁਣ ਜਿਹੜੀਆਂ ਚੀਜ਼ਾਂ ਰਹਿ ਗਈਆਂ ਸੀ ਟੈਸਟ ਕਰਨ ਤੋਂ, ਉਹ ਕਿਹਾ ਕਰਨਗੇ ਅਸੀਂ ਯੂਕਰੇਨ 'ਚ ਟੈਸਟ ਕੀਤੀਆਂ। ਉਹਨਾਂ ਨੇ ਦੁਨੀਆ ਅੱਗੇ ਮਾਲ ਵੇਚਣਾ ਤੇ ਟੈਸਟ ਰਿਪੋਰਟਾਂ ਪੇਸ਼ ਕਰਨ ਵਾਸਤੇ ਚਾਹੀਦੀਆਂ ਸੀ। ਜਦੋਂ ਉਹਨਾਂ ਕੋਲ ਹੋ ਗਈਆਂ ਤਾਂ ਉਹਨਾਂ ਨੇ ਹੱਥ ਪਿੱਛੇ ਖਿੱਚ ਲਏ ਤੇ ਜ਼ੈਲੈਂਸਕੀ ਫਸ ਗਿਆ। ਅੱਗੋਂ ਹੁਣ ਜ਼ੈਲੈਂਸਕੀ ਨੂੰ ਸਮਝ ਕੇ ਕਦਮ ਪੁੱਟਣੇ ਚਾਹੀਦੇ ਆ। ਜੇ ਰੂਸ ਨਾਲ ਜੰਗ ਸਮਾਪਤੀ ਦਾ ਕੋਈ ਰਾਹ ਨਿਕਲਦਾ ਤੇ ਉਸ ਰਾਹ ਵਾਸਤੇ ਮਾਨਸਿਕ ਤੌਰ 'ਤੇ ਤਿਆਰ ਹੋਣਾ ਚਾਹੀਦਾ।
ਬਿਲਕੁਲ ਪੰਨੂ ਸਾਹਿਬ, ਇਹ ਜੰਗ ਰੁਕਣੀ ਚਾਹੀਦੀ ਹੈ, ਲੋਕਾਂ ਦਾ ਵੀ ਬਹੁਤ ਨੁਕਸਾਨ ਹੋ ਚੁੱਕਿਆ ਹੈ। ਬਾਕੀ ਤੁਸੀਂ ਹਰ ਰੋਜ਼ ਦੀ ਤਰ੍ਹਾਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ ਜੀ।
ਇਹ ਸਨ ਸੀਨੀਅਰ ਪੱਤਰਕਾਰ Jatinder Pannu ਜੀ। ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।